ਜੀ ਮਿੱਤਰੋ, ਕੀ ਹਾਲ ਚਾਲ ਆ? ਠੀਕ ਠਾਕ, ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਆਪਾਂ eicher ਨੂੰ ਹੁਣ ਲਾਉਣ ਲੱਗੇ ਆ, ਦੂਜੇ ਘਰੇ ਲੈ ਕੇ ਜਾਂਦੇ ਆ, ਠੀਕ ਆ। ਸ਼ੈੱਡ ਥੱਲੇ ਲਾਉਣੇ ਆ, ਤਰੇਲ ਪੈਣ ਲੱਗ ਗਈ, ਠੀਕ ਆ। ਤੇ ਇਹ ਸੋਹਣਾ ਪੁੱਤ, ਸੋਹਣਾ ਪੁੱਤ ਕਹਿੰਦੇ ਇਹਨੂੰ ਹੁਣ, ਕਹਿੰਦੇ ਸੋਹਣਾ ਲੱਗਦਾ, ਬਹੁਤ ਹੀ ਜਣੇ ਕਹਿਣ ਲੱਗ ਗਏ, ਇੱਕ ਦੋ ਨਹੀਂ ਬਹੁਤ ਹੀ ਜ਼ਿਆਦਾ ਕਹਿਣ ਲੱਗ ਗਏ ਸੋਹਣਾ ਲੱਗਦਾ। ਟਾਇਰ ਬਾਹਰ ਕੱਢੇ, ਪਿਛਲੇ ਵੀ ਤੇ ਅਗਲੇ ਵੀ, ਸਲਾਉਂਦੇ ਪੂਰਾ ਹੈ, ਗੱਲਬਾਤ ਐਂਡ ਆ ਯਾਰ ਇਹਦੀ। ਤੇ ਇਹਦਾ ਨਾਮ ਵੀ ਰੱਖਤਾ ਆਪਾਂ ਮਿੱਤਰੋ defender, ਇੱਥੇ defender ਲਿਖਾ ਦੇਣਾ ਆਪਾਂ, ਠੀਕ ਆ। defender ਕਿਸੇ ਦਿਨ ਜਿਵੇਂ ਆਪਾਂ ਚੈਨਲ ਨਾ ਸ਼ੁਰੂ ਕੀਤਾ ਸੀ ਤੇ ਉਵੇਂ ਆਪਾਂ ਇਹਦਾ ਚੈਨਲ ਵੀ ਸ਼ੁਰੂ ਹੋ ਗਿਆ, ਤੇ ਉਵੇਂ ਆਪਾਂ ਇੱਕ ਦਿਨ ਇਹ ਲਿਖਾ ਦਿੰਦੇ defender, ਠੀਕ ਆ ਨਾ। ਐਂਡ ਗੱਲਬਾਤ ਪੂਰੀ ਬਣਾ ਦੇਣੀ ਆ ਆਪਾਂ ਇਹਦੀ ਹੁਣ, ਠੀਕ ਆ। ਟਾਇਰ ਸੋਹਣੇ ਲੱਗਦੇ ਕਹਿੰਦੇ ਬਾਹਰ ਕੱਢੇ ਇਹਦੇ, ਲੁੱਕ ਚੈੱਕ ਕਰੋ। ਤੇ ਹੁਣ ਆਪਾਂ ਸਟਾਰਟ ਕਰਨ ਲੱਗੇ ਇਹਨੂੰ ਤੇ ਇਹਨੂੰ ਲੈ ਕੇ ਚੱਲਦੇ ਹਾਂ ਦੂਜੇ ਘਰੇ, ਠੀਕ ਆ। ਇਹ ਹੈਗਾ ਮੇਰਾ ਸੋਹਣਾ ਪੁੱਤ, ਸੋਹਣਾ ਪੁੱਤ, ਸੋਹਣਾ ਪੁੱਤ। ਤੇ ਆਪਾਂ ਕਰਨ ਲੱਗੇ ਯਾਰ ਸਟਾਰਟ। ਤੇ ਮੈਂ ਹੁਣੀ ਆਇਆ ਸੀਗਾ ਯਾਰ ਪਾਠ ਕਰਕੇ ਦੂਸਰੇ ਘਰੋਂ, ਠੀਕ ਆ। ਲੇਟ ਹੋ ਗਏ। ਪਹਿਲਾਂ ਨੀਰਾ ਨੂਰਾ ਕੁਤਰਿਆ, ਹੱਥੀਂ ਕੁਤਰੀ ਦਿਆ, ਜਮੀ ਤਾਂ ਆਪਾਂ ਹੱਥੀਂ ਕੁਤਰਦੇ ਹੁੰਦੇ ਹਰ ਸਾਲ ਹੀ, ਜਿਉਂ ਲੱਗੇ ਆ ਛੋਟੇ ਹੁੰਦੇ ਤੋਂ। ਤੇ ਬਾਕੀ ਹੁਣ ਹੁਣ ਆਪਾਂ ਲਾਉਣ ਲੱਗੇ ਹਾਂ। ਤੇ ਏਅਰ ਕਲੈਂਡਰ ਲਾਤਾ ਸੀ, ਉਵੇਂ ਚਲਾਇਆ ਸੀ, ਕਲੰਪ ਚੜਾ ਕੇ ਆਵੇ, ਕਲੰਪ ਕਲੰਪ ਚੜਾਤਾ ਸੀਗਾ ਆਪਾਂ ਇਹਦੇ 'ਤੇ, ਠੀਕ ਹੈ। ਉਵੇਂ ਚਲਾ ਤਾ, ਥੋੜ੍ਹਾ ਜਿਹਾ ਮੂਰਾ ਕਰਤਾ ਸੀਗਾ। ਹੁਣ ਆਪਾਂ ਪੂਰਾ ਹੀ ਪਾੜ ਦਿੰਦੇ ਹਾਂ, ਠੀਕ ਹੈ। ਤੇ ਹੁਣ ਐਂ ਚਲਾਵਾਂਗੇ ਬਿਨਾਂ ਇਹ ਤੋਂ, ਕਿਉਂਕਿ ਹੁਣ ਉੱਧਰ ਲੈ ਕੇ ਚੱਲੇ ਹਾਂ ਆਪਾਂ, ਬਿਨਾਂ ਤੋਂ ਲੈ ਕੇ ਚੱਲਦੇ ਹਾਂ। ਇੱਥੋਂ ਪਾੜ ਦਿੰਦੇ ਹਾਂ, ਲੀਰ ਜਿਹੀ ਨਾਲ ਵਿੱਚ ਹੀ ਅੜੀ ਜਾਂਦੀ ਸੀ ਉਹ, ਠੀਕ ਹੈ। ਤੇ ਇਹ ਹੋ ਗਿਆ ਆਪਣਾ ਆਪਦਾ ਜੁਗਾੜਖਾਨਾ ਕਰਤਾ ਆਪਾਂ, ਲਾ ਤਾ ਇਹ ਚੰਗੀ ਤਰ੍ਹਾਂ, ਠੀਕ ਹੈ। ਚੜਾਇਆ ਸੀ ਤਾਂ ਵੀ ਗਰਦਾ ਨਾ ਪਵੇ। ਕੱਲ੍ਹ ਨੂੰ ਲਾ ਦਾਂਗੇ ਆਪਾਂ ਇਹਦਾ ਏਅਰ ਕਲੈਂਡਰ ਲਾ ਦਾਂਗੇ ਕੱਲ੍ਹ ਨੂੰ, ਦੇਖਦੇ ਹਾਂ ਕੱਲ੍ਹ ਨੂੰ ਕਿ ਕਦੋਂ ਲੱਗੂਗਾ ਕੋਈ ਪਤਾ ਨਹੀਂ, ਠੀਕ ਹੈ। ਆਪਾਂ ਹੁਣ ਲਾਉਣ ਲੱਗੇ ਹਾਂ, ਆਪਾਂ ਚਲਾਉਣ ਲੱਗੇ ਹਾਂ, ਠੀਕ ਹੈ। ਤੇ ਤੇ ਹੁਣ ਆਪਾਂ ਥੋੜ੍ਹਾ ਚਲਾ ਲਈਏ ਇਹਨੂੰ, ਠੀਕ ਹੈ। ਤੇ ਦੇਖ ਲਿਓ ਚੱਲਦੇ ਨੂੰ ਜੀ, ਦੂਰੋਂ ਹੀ ਦੇਖਣਾ ਪਏਗਾ ਮਿੱਤਰੋ। ਤੇ ਇਸ ਤਰ੍ਹਾਂ ਦੇਖ ਲਓ, ਇੱਥੇ ਥੱਲੇ ਹੀ ਰੱਖਣਾ ਪਊਗਾ ਜੀ, ਸਟੈਂਡ ਵੀ ਹੈ ਨੀ ਗਾ। ਤੇ ਕਿਹੜਾ ਸਟਾਰਟ ਹੁੰਦਾ ਵੇਖ ਕਰ ਲਈਏ ਆਪਾਂ। ਮੁਸ਼ਕਿਲ ਹੀ ਖੜ੍ਹੇ ਯਾਰ ਲੱਗਦਾ ਹੀ ਚਲਾਉਣਾ, ਜੇਬ 'ਚ ਹੀ ਰੱਖ ਰੁੱਕ ਕੇ ਕੱਟ ਕੇ ਫਿਰ ਚਲਾਉਣੇ, ਸਟਾਰਟ ਕਰ ਲਗੇ ਫਿਰ ਬਣਾਉਣੇ ਦੂਜੀ ਵਾਰ ਵੀਡੀਓ। ਖੜ੍ਹਦਾ ਨਹੀਂ ਮੋਬਾਈਲ ਇਸ ਤਰ੍ਹਾਂ। ਤੇ ਬਾਕੀ ਆਪਾਂ ਹੁਣ ਕਰਨ ਲੱਗੇ ਇਹਨੂੰ ਸਟਾਰਟ, ਠੀਕ ਆ ਮਿੱਤਰੋ।
ਤੇ ਹੁਣ ਆਪਾਂ ਇਹਦੇ ਪਾਉਣ ਲੱਗੇ ਹਾਂ ਕੱਪੜੇ, ਠੀਕ ਆ। ਆਹ ਪਿਆ ਆਪਣਾ ਏਅਰ ਕੈਲੰਡਰ ਮੰਜੇ 'ਤੇ, ਠੀਕ ਆ। ਅੱਧਾ ਤਾਂ ਪਿਆ ਤਾਂ ਪਿਆ, ਸਫਾਈ ਕਰੀ ਜਾਂਦੇ ਹਾਂ ਹਜੇ, ਕੱਲ੍ਹ ਨੂੰ ਹੋ ਜੇ ਸ਼ਾਇਦ ਜਾਂ ਪਰਸੋਂ ਹੋਵੇ, ਕੋਈ ਪਤਾ ਨਹੀਂ ਗਾ। ਅਤੇ ਆਪਾਂ ਇਹਦੇ ਕੱਪੜੇ ਪਾ ਦਈਏ ਅਤੇ ਕੰਬਲੀ ਵੀ ਮੇਰੀ ਐਂ ਪਈ ਹੈ ਅਤੇ ਆਹ ਦੂਸਰੇ ਚੈਨਲ ਦੀ ਹੈ, ਇਹ ਵੀ ਇੱਥੇ ਰੱਖਣੀ ਪੈਂਦੀ। ਇਹ ਵੀ ਹਜੇ ਯਾਰ ਵੀਡੀਓ ਪੈ ਨਹੀਂ ਰਹੀਆਂ, ਬਹੁਤ ਔਖਾ ਕਰ ਰਹੇ ਹਾਂ ਕੰਮ। ਚਲੋ ਹੋ ਜਾਣਗੇ ਕਿਸੇ ਦਿਨ ਤਾਂ ਸੌਖੇ। ਅਤੇ ਆਪਾਂ ਹੁਣ ਕੀ ਰਹਿੰਦਾ, ਕੰਬਲੀ ਕੁੰਬਲੀ ਜਿਹੀ ਪਾ ਦਈਏ। ਕਿੱਥੇ ਗਈ ਯਾਰ ਦੂਜੀ ਕੰਬਲੀ? ਕਿ ਵਿੱਚ ਹੀ ਹੈ, ਵਿੱਚ ਹੀ ਹੈ। ਲਓ ਛੋਟੀ ਕੰਬਲੀ ਪਾਵਾਂਗੇ, ਨਿੱਘਾ ਕੰਬਲ ਉੱਪਰ ਪਾਵਾਂਗੇ ਇਹਦੇ, ਠੀਕ ਆ। ਅਤੇ ਬਾਕੀ ਯਾਰ ਸਪੋਰਟ ਸਪੂਰਟ ਕਰੋ ਯਾਰ। ਗੱਡੀ ਇੱਥੇ ਚੱਲ ਨਹੀਂ ਰਹੀ, ਬਹੁਤ ਘੱਟ ਵਿਊ ਆ ਰਹੇ ਆ, ਜਿਵੇਂ ਆਪਾਂ ਪਹਿਲਾਂ ਵੀ ਆਉਂਦੇ ਸੀ ਉਵੇਂ ਨਹੀਂ ਆ ਰਹੇ, ਠੀਕ ਆ। ਅਤੇ ਆਪਾਂ ਇਹਦੇ ਹੁਣ ਅਤੇ ਆਪਾਂ ਇਹਨੂੰ ਹੁਣ ਠੱਲਤਾ, ਠੀਕ ਆ। ਅਤੇ ਇੱਕ ਤਾਂ ਅੜੀ ਜਾਂਦਾ ਯਾਰ ਬਾਲਾ ਵਿੱਚ, ਮਿੰਟੋ ਮਿੰਟ 'ਚ ਅੱਗੇ ਪੈ ਜਾਂਦਾ। ਇੱਕ ਹੱਥ ਨਾਲ ਸਿਆਪਾ ਬਹੁਤ ਹੁੰਦਾ ਵੀਡੀਓ ਬਣਾਉਣੀ ਅਤੇ ਇੱਕ ਐਂ ਚੀਜ਼ਾਂ ਕੰਮ ਕਰਨੇ, ਬਥੇਰਾ ਔਖਾ ਯਾਰ। ਐ ਇੱਕ ਹੋਵੇ ਨਾ ਕਿਤੇ ਵੀਡੀਓ ਵੂਡੀਓ ਬਣਾਉਣਾ, ਫਿਰ ਤਾਂ ਪੂਰਾ ਸਵਾਦ ਦਿਖਾਵੇ ਟਰੈਕਟਰ ਚੱਲਦੇ ਦਾ ਵੀ, ਸਲਿੱਪ ਸਲੁੱਪ ਪੂਰੇ ਕਢਾਵੇ, ਐਂ ਕੋਈ ਚੱਕੜ ਚੱਕ ਚੱਕੂ ਚੱਕੂ ਕਰੇ। ਹੁਣ ਇਕੱਲਾ ਜਾਣਾ, ਹੁਣ ਕਿੱਥੇ ਗੇਅਰ ਪੈਂਦਾ ਪਾਵਾਂਗੇ ਇਹਨੂੰ, ਸਟੇਅਰਿੰਗ ਨੂੰ ਫੜਾਂ। ਉਸ ਕੇ ਸੁੱਖ ਰੱਖੇ ਬਾਬਾ, ਕੋਈ ਬਣ ਜੇ ਗੱਲ, ਕੋਈ ਹੋਵੇ ਨਾ ਕੋਈ ਵੀਡੀਓ ਬਣਾਉਣ ਵਾਲਾ, ਫਿਰ ਵਧੀਆ ਕੰਮ ਬਣ ਜੇ। ਤੇ ਹੁਣ ਆਪਾਂ ਪੂਰਾ ਚੰਗੀ ਤਰ੍ਹਾਂ ਪਾ ਤਾ ਮਿੱਤਰੋ, ਠੀਕ ਹੈ। ਗਰਮ ਹੋ ਜਾਂਦਾ ਇੰਨੇ ਇੰਨੇ ਕਿੰਨਾ ਸਲੈਂਸਰ ਜਿਹਾ, ਫਿਰ ਵੀ ਇੱਕ ਮਿੰਟ ਹੀ ਚੱਲਿਆ, ਇੱਕ ਦੋ ਮਿੰਟ। ਤੇ ਪਟਾਕੇ ਪਟਾਕਾ ਠਾ, ਠੀਕ ਆ। ਪਟਾਕੇ 'ਤੇ ਪਟਾਕਾ ਠਾਹ ਪੈਣਾ ਅਤੇ ਇੱਕ ਹੋਰ ਲਿਆਵਾਂਗੇ ਯਾਰ, ਗੱਲ ਬਣਦੀ ਨਹੀਂ, ਸਵਾਦ ਨਹੀਂ ਆਉਂਦਾ। ਹੂੰ ਕਰੇ ਨਾ ਕਿਰਪਾ ਰੱਬ, ਮੋਨੋਟਾਈਜ਼ਰ ਹੋ ਜਾਣ ਦੇ, ਫਿਰ ਆਪਾਂ ਪਟਾਕੇ ਦਾ ਪਟਾਕਾ ਪਾਈ ਤੇ ਰਿਹਾ ਕਰਨਾ। ਤਿੰਨ ਚਾਰ ਲਿਆਉਣੇ ਆ, ਪਤਾ ਨਹੀਂ ਕਦੋਂ ਆਉਣਗੇ, ਹਜੇ ਤਾਂ ਇਹਦਾ ਹੀ ਨਹੀਂ ਮੂੰਹ ਸਿਰ ਹੋਇਆ, ਉਹਨਾਂ ਦਾ ਕਿੱਥੇ ਪਿਆ। ਪਰ ਅਗਲਾ ਹੈਗਾ ਗਿਆਰਾਂ ਪਿੱਛੇ ਉਹ ਟਰੈਕਟਰ ਦੇ, ਜਿਹੜਾ ਅਗਲਾ ਟਰੈਕਟਰ ਹੁਣ ਆਊਗਾ, ਜਿਹੜਾ ਲਿਆਵਾਂਗੇ ਆਪਾਂ ਜਿੱਦਣ ਵੀ ਹੈ। ਕੰਮ ਸਸਤਾ ਹੀ, ਹਜ਼ਾਰਾਂ 'ਚ ਹੀ ਹੈ ਕੰਮ ਉਹਦਾ, ਮਿਲ ਜਾਂਦੇ ਹਜ਼ਾਰਾਂ 'ਚ। ਮੇਰੇ ਮਾਮੇ, ਮੈਂ ਆਪਦੇ ਮਾਮੇ ਕੇ ਪਿੰਡ ਚਲਾਇਆ ਹੋਇਆ, ਮਾਮੇ ਕੇ ਟਰੈਕਟਰ ਘਰੇ, ਮਾਮੇ ਕੇ ਉਹ ਟਰੈਕਟਰ ਚਲਾਇਆ ਹੋਇਆ, ਮੈਨੂੰ ਬਹੁਤ ਵਧੀਆ ਲੱਗੀ ਉਹਦੀ ਆਵਾਜ਼, ਠੀਕ ਆ। ਅਤੇ ਆਪਾਂ ਇਹਦੇ ਕੰਬਲ ਪਾ ਤਾ ਅਤੇ ਉਹ ਟਰੈਕਟਰ ਦੀ ਆਪਾਂ ਨੂੰ ਆਵਾਜ਼ ਬਹੁਤ ਵਧੀਆ ਲੱਗਦੀ ਹੈ। ਅਤੇ ਆਹ ਦੂਸਰਾ ਕੰਬਲ ਪਾ ਦਾਂਗੇ ਹੁਣ ਆਪਾਂ, ਠੀਕ ਹੈ। ਅਤੇ ਮੈਂ ਉਹ ਚਲਾਇਆ ਸੀ ਦੋ ਕੁ ਦਿਨ, ਅਸੀਂ ਇੱਥੇ ਮਿੱਟੀ ਮੁੱਟੀ ਪਾਈ ਸੀਗੀ ਮੈਂ ਅਤੇ ਮਾਮੇ ਨੇ, ਠੀਕ ਆ। ਅਤੇ ਯਾਰ ਉਹ ਪੈਚ ਹੱਡਾਂ 'ਚ ਹੀ ਰਚ ਗਿਆ ਉਦੋਂ ਦੀ ਆਵਾਜ਼ ਜੀ, ਅਤੇ ਹੁਣ ਸਵਾਦ ਬਹੁਤ ਆਉਂਦਾ। ਇੱਕ ਉਹਦੀਆਂ ਲਾਈਟਾਂ ਉਹਦੀਆਂ ਗੋਲ ਹੁੰਦੀਆਂ ਲਾਈਟਾਂ, ਜਿਹੜੀਆਂ ਉਹਦੀਆਂ ਲਾਈਟਾਂ ਨਾ ਵਿੱਚ ਵਿਚਲੇ ਸ਼ੋਅ ਦੇ ਵਿੱਚ, ਸਵਾਦ ਹੀ ਵੱਖਰਾ ਯਾਰ।
ਲਿਆਵਾਂਗੇ ਜ਼ਰੂਰ ਯਾਰ, ਜਦੋਂ ਹੱਥ ਪਿਆ, ਹੱਥ ਪੈ ਜਾਂਦੇ ਫਿਰ ਲਿਆਉਣ ਤੇ ਇਸੇ ਕੰਮ ਤੇ ਆ। ਲਓ ਵੀ ਆਪਾਂ ਢੱਕਤਾ, ਠੀਕ ਹੈ, ਜਿੰਨਾ ਕੁ ਹੋਇਆ ਆਪਣੇ ਤੋਂ। ਪਿਛਲੇ ਮਗਰਾੜ ਰਹਿ ਜਾਂਦੇ, ਕਰਦੇ ਆ ਬਸ ਗਰਮੀ ਤੋਂ ਪਹਿਲਾਂ ਪਹਿਲਾਂ। ਗਰਮੀ ਚੜ੍ਹ ਚੜ੍ਹ ਵੀ ਗਈ ਨਾ ਤਾਂ ਵੀ ਕੋਈ ਚੱਕਰ ਨਹੀਂ, ਘਰੋਂ ਪੇਟੀ ਪੂਟੀ ਚੋਂ ਕੱਢਦੇ ਜਿੰਨਾ ਵੀ ਕੋਈ ਪੁਰਾਣੇ ਕੱਪੜੇ ਪਏ ਆ। ਅਤੇ ਇਹ ਆਪਾਂ ਢੱਕ ਦਿੱਤਾ ਹੁਣ ਇਸ ਟਾਈਮ ਮਿੱਤਰੋ, ਠੀਕ ਆ। ਆਪਾਂ ਜੌਂਡੀਅਰ ਵਧੀਆ ਢੱਕਤਾ, ਵਧੀਆ ਬਣ ਜਾਂਦਾ, ਇੱਕੋ ਜਿਹਾ ਆ ਜਾਂਦਾ ਬਿਨਾਂ ਏਅਰ ਕਲੈਂਡਰ ਤੋਂ। ਏਅਰ ਕਲੈਂਡਰ ਵੀ ਆਪਾਂ ਰਬੜ ਦਾ ਲਾਵਾਂਗੇ ਇਹਦੇ, ਠੀਕ ਆ। ਇਹਦਾ ਥੋੜ੍ਹਾ ਚਿਰ ਹੀ ਰੱਖਾਂਗੇ ਹੁਣ, ਇਹ ਗਲਣਾ ਸ਼ੁਰੂ ਹੋ ਗਿਆ ਏਅਰ ਕਲੈਂਡਰ ਇਹਦਾ, ਤੈਨੂੰ ਹੁਣ ਖੋਲ੍ਹਿਆ ਤੈਨੂੰ। ਅਤੇ ਇਹਦਾ ਜਾਲੀ ਵੀ ਯਾਰ ਬਾਹਲੀ ਭਰੀ ਪਈ ਟਰੈਕਟਰ, ਆਵਾਜ਼ ਹੋਰ ਨੂੰ ਦੇਣ ਲੱਗ ਜਾਂਦਾ। ਅੱਜ ਬਹੁਤ ਰਸ ਚੱਲਿਆ, ਕਿਰਾਂ ਦਾ ਹੋਰ ਜੇ ਲੱਗਿਆ, ਜਦੋਂ ਖੇਤ ਲੈ ਗਿਆ ਬਾਈ ਬਹੁਤ ਵਧੀਆ ਚੱਲਿਆ, ਐਵੇਂ ਕਵਾਂ। ਮਾੜੇ ਨਾਲ ਹੀ ਉੱਠ ਖੜ੍ਹਦਾ, ਜ਼ਿਆਦਾ ਹਵਾ ਜਾਂਦੀ ਅੰਦਰ ਇੰਜਣ 'ਚ, ਅਤੇ ਧੂੰਆਂ ਵੀ ਬਹੁਤ ਘੱਟ ਮਾਰਦਾ। ਲਾਉਣ ਬਾਅਦ ਜਦੋਂ ਆਪਾਂ ਏਅਰ ਕਲੈਂਡਰ ਲਾ ਤਾ ਉਵੇਂ ਹੀ ਹੋ ਜਾਣਾ ਇਹਨੇ ਫਿਰ ਮੈਨੂੰ ਤਾਂ ਲੱਗਦਾ। ਚੱਲ ਕੇਰਾਂ ਆਪਾਂ ਡੀਜ਼ਲ ਡੂਜ਼ਲ ਮਾਰ ਦਾਂਗੇ, ਸਵੇਰੇ ਸੁਕਾ ਦਾਂਗੇ, ਥੱਲੇ ਨਿਚੜੇ ਨਾ ਪਾਣੀ ਉਹ ਮਕਲੈਲ 'ਚ। ਅਤੇ ਓਕੇ ਮਿੱਤਰੋ, ਆਪਣਾ ਹੋ ਗਿਆ ਕੰਮ ਕੰਪਲੀਟ, ਠੀਕ ਆ ਮਿੱਤਰੋ। ਓਕੇ ਬਾਏ ਮਿੱਤਰੋ, ਮਿਲਦੇ ਹਾਂ ਅਗਲੇ ਬਲੌਗ 'ਚ, ਠੀਕ ਹੈ। ਬਾਕੀ ਸਪੋਰਟ ਕਰੋ ਯਾਰ ਜਿੰਨੀ ਵੀ ਹੋ ਸਕਦੀ ਹੈ, ਨਹੀਂ ਜੇ ਨਹੀਂ ਕਰਨੀ ਕੋਈ ਚੱਕਰ ਨਹੀਂ, ਦੇਖ ਲਿਆ ਕਰੋ, ਸਬਸਕ੍ਰਾਈਬਰ ਕਰ ਲਿਆ ਕਰੋ ਯਾਰ ਮੇਰੇ ਭਰਾ ਬਣ ਕੇ ਸਾਰੇ ਯਾਰ। ਫੇਰ ਹੀ ਹੌਲੀ ਹੌਲੀ ਅੱਗੇ ਆਊਂਗਾ, ਫੇਰ ਹੀ ਮੈਂ ਅਗਲਾ ਟਰੈਕਟਰ ਲੈ ਕੇ ਆਊਂਗਾ। ਉਹਨਾਂ ਚੱਕਰ ਨਹੀਂ ਮੈਂ ਲੈ ਕੇ ਆਉਣਾ ਟਰੈਕਟਰ ਕੋਈ ਵੀ, ਜਿੰਨਾ ਚਿਰ ਆਪਦੀ ਮਿਹਨਤ ਦਾ ਨਹੀਂ ਕੁਛ ਬਣਦਾ, ਠੀਕ ਆ ਨਾ। ਬਾਕੀ ਇਹਨੂੰ ਹਜੇ ਪੇਂਟ ਇਸ ਟਾਈਮ ਵੀ ਪੇਂਟ ਹੋ ਜਾਂਦਾ ਤਾਂ ਵੀ ਲੋਹਾ ਵੱਜ ਜਾਂਦਾ, ਲੇਟ ਹੋਈ ਜਾਂਦਾ ਕਿਉਂਕਿ ਇਹਨੂੰ ਪੇਂਟ ਕਰਾਉਣਾ ਵਾ ਇਹਨੂੰ। ਫਿਰ ਆਪਾਂ ਆਪਾਂ ਉੱਥੋਂ ਹੀ ਕਰਾਵਾਂਗੇ ਮੋਗੇ ਮੋਗੇ ਤੋਂ ਸ਼ਾਇਦ, ਉਹਨਾਂ ਤੋਂ ਹੀ ਕਰਾਵਾਂਗੇ, ਲੱਕੀ ਵਰਗਿਆਂ ਤੋਂ, ਜਿਹੜੇ ਆਪਣੇ ਭਰਾ ਕਰੋਕੋਡਾਇਲ ਵਾਲੇ ਬੰਦੇ ਆਪਣੇ, ਠੀਕ ਹੈ। ਆਪਾਂ ਉਹ ਕਰੋਕੋਡਾਇਲ ਵਾਲਿਆਂ ਦੇ ਬੰਦੇ ਤੋਂ ਕਰਾਵਾਂਗੇ, ਈਗਲ ਵਾਲਿਆਂ ਤੋਂ, ਠੀਕ ਹੈ, ਹੈਪੀ ਅਤੇ ਲੱਕੀ ਤੋਂ, ਠੀਕ ਆ। ਉਹਨਾਂ ਨਾਲ ਹੀ ਆਪਾਂ ਕੰਟੈਕਟ ਕਰਾਂਗੇ। ਮੈਂ ਤਾਂ ਉਹਨਾਂ ਨੂੰ ਵੇਖੀਏ, ਵੇਖ ਵੇਖ ਕੇ ਆਏ ਹਾਂ ਆਪਾਂ ਇੱਥੋਂ ਤੱਕ। ਇੱਕ ਸੌਰਵ ਜੋਸ਼ੀ ਨੂੰ, ਉਹਨੂੰ ਦੇਖ ਕੇ ਆਏ ਹਾਂ ਆਪਾਂ, ਠੀਕ ਹੈ। ਹੌਲੀ ਹੌਲੀ ਕਦੇ ਤਾਂ ਸੁਣੂਗਾ ਹੀ ਰੱਬ, ਰੱਬ ਦੀ ਭਗਤੀ ਵੀ ਕਰੀਦੀ ਪੂਰੀ ਐਵੇਂ ਨਹੀਂ ਆਂਦੇ। ਪਰ ਇਹੋ ਜਿਹੇ ਲੋਕ ਭਾਲਦੇ ਮੁੰਡੇ, ਪਰ ਸਾਡੇ ਵਰਗਿਆਂ ਨੂੰ ਪਸੰਦ ਨਹੀਂ ਕੀਤਾ ਜਾਂਦਾ। ਚੱਲ ਕੋਈ ਨਾ ਕਰਨ, ਕੋਈ ਚੱਕਰ ਨਹੀਂ, ਪਰਵਾਹ ਨਹੀਂ, ਪਰ ਆਪਾਂ ਇਹਦੇ ਆਹ ਤਾਂ ਹੈਗਾ ਨਾ, ਇਹ ਨਾਲ ਅੱਗੇ ਆ ਜਾਵਾਂਗੇ, ਟੈਨਸ਼ਨ ਨਹੀਂ ਲੈਣੀ ਆਪਾਂ ਕਿਸੇ ਗੱਲ ਦੀ। ਆਉਣ ਦੇ ਜਿੰਨੀਆਂ ਮਰਜ਼ੀ ਤੰਗੀਆਂ ਹੋਣ, ਪਿੱਛੇ ਅੱਜ ਤੱਕ ਤੰਗੀਆਂ ਝੱਲ ਕੇ ਆਏ ਹਾਂ ਫੁੱਲ ਪੂਰੀਆਂ, ਗਰਮੀ ਗੁਰਮੀ ਨਹੀਂ ਮੰਨੀ ਕਦੇ ਵੀ। ਟੈਂਪਰੇਚਰ ਤਾਂ ਫੁੱਲ ਸਹਿਆ ਹੋਇਆ ਸੀ ਅਤੇ ਮੇਰੇ ਯਾਰਾਂ ਬੇਲੀਆਂ ਨੇ ਬਥੇਰਾ ਸਹਿਆ ਹੋਇਆ ਟੈਂਪਰੇਚਰ, ਜਿੱਥੇ ਮੈਂ ਜਿੰਮ ਲਾਉਂਦਾ ਸੀਗਾ। ਹੁਣ ਮੇਰਾ ਸਰੀਰ ਪਹਿਲਾਂ ਵਾਂਗੂ ਡਾਊਨ ਹੋ ਗਿਆ, ਠੀਕ ਜੇ ਰਹਿ ਗਿਆ, ਇੰਨਾ ਖਾਸ ਹੈ ਨਹੀਂ ਗਾ, ਪਹਿਲਾਂ ਵਧੀਆ ਬਣ ਗਿਆ ਸੀ। ਹੁਣ ਸਟਾਰਟ ਕਰਾਂਗੇ, ਘਰੇ ਹੀ ਬਣਾਈ ਬੈਠਾ ਡੱਬਾ ਡੁੱਬਾ ਕਿਤੇ ਆਪਾਂ ਘਰੇ ਐਂਡ ਗੱਲਬਾਤ ਕਰਾਂਗੇ। ਓਕੇ ਬਾਏ ਮਿੱਤਰੋ, ਮਿਲਦੇ ਹਾਂ ਅਗਲੇ ਬਲੌਗ 'ਚ। ਲਵ you ਮੇਰੇ ਸਾਰੇ ਯਾਰਾਂ ਨੂੰ। ਛੇਤੀ ਤੋਂ ਛੇਤੀ ਕੋਈ ਲਿਆਇਆ ਕਰਾਂਗੇ ਨਵਾਂ ਪ੍ਰੋਜੈਕਟ। ਹੁਣ ਆਪਾਂ ਇਹਨੂੰ ਬਾਹਲਾ ਖੋਲ੍ਹਦੇ ਨਹੀਂ, ਥੋੜ੍ਹਾ ਮੋਟਾ ਖੋਲ੍ਹਾਂਗੇ ਕਿਉਂਕਿ ਕੰਮ ਡਾਊਨ ਹੁੰਦਾ ਜਾਂਦਾ, ਫਿਰ ਆਪਾਂ ਸੈੱਟ ਕਰਨਾ ਸਾਰਾ ਹੀ ਇਹ। ਓਕੇ ਬਾਏ ਮਿੱਤਰੋ, ਮਿਲਦੇ ਹਾਂ ਅਗਲੇ ਬਲੌਗ ਵਿੱਚ।